ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਫੌਜਾਂ ਨੇ ਚਾਲੇ ਮਾਰਤੇ ਆ ਹੇਮਕੁੰਟ ਸਾਹਿਬ ਨੂੰ। ਘਾਟੀ ਚੜ੍ਹਨ ਲੱਗੇ ਆ। ਮਹਾਰਾਜ ਕਿਰਪਾ ਕਰੇ, ਦਰਸ਼ਨ ਦੀਦਾਰੇ ਬਖਸ਼ਣ, ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੇਮਕੁੰਟ ਸਾਹਿਬ ਨੂੰ ਚਾਲਾ ਪਾ ਦਿੱਤਾ ਗਿਆ ਹੈ। ਸਿੰਘ ਜਾ ਰਹੇ ਆ।
ਗੋਬਿੰਦ ਘਾਟ ਤੋਂ ਚਾਲਾ ਵੱਜ ਗਿਆ।
ਗੋਬਿੰਦ ਘਾਟ ਤੋਂ ਚਾਲਾ ਵੱਜਾ। ਗੋਬਿੰਦ ਧਾਮ ਜਾਣਾ ਜੀ ਅੱਜ। ਕੱਲ੍ਹ ਨੂੰ ਸ੍ਰੀ ਹੇਮਕੁੰਟ ਸਾਹਿਬ ਜਾਵਾਂਗੇ। ਤੇ ਤੁਸੀਂ ਏਦਾਂ ਹੀ ਵਲੌਗ ਦੇ ਨਾਲ ਬਣੇ ਰਹੋ, ਦਰਸ਼ਨ ਮੇਲੇ ਕਰਦੇ ਰਹੋ ਤੇ ਗਾੜੀ ਤੁਹਾਨੂੰ ਫੇਰ ਬਣਾ ਕੇ ਪਾਈ ਜਾਵਾਂਗੇ, ਵੇਖੀ ਜਾਇਓ ਤੁਸੀਂ। ਆ ਤੁਸੀਂ ਵੇਖ ਸਕਦੇ। ਹਾਂਜੀ।
ਉਹ ਵੀ ਦੇ।
ਹਾਂਜੀ, ਵਾਹਿਗੁਰੂ ਜੀ, ਚਾਲਾ ਪੈਣ ਲੱਗਾ।
5 ਕਿਲੋਮੀਟਰ ਤੇ ਜਾਣਾ ਹੁਣ।
ਹਾਂ, ਇਹਨਾਂ ਨੇ ਇੰਨੇ ਪੈਸੇ ਲੈ ਕੇ ਜਾਣੇ ਉੱਪਰ।
ਗਾੜੀ ਤੁਰ ਕੇ ਜਾਵਾਂਗੇ, ਗਾੜੀ ਤੁਰ ਕੇ ਜਾਵਾਂਗੇ। ਹੁਣ 5 ਕਿਲੋਮੀਟਰ ਜਾਵਾਂਗੇ।
ਗਾੜੀ ਇੱਥੋਂ ਗੱਡੀ ਤੇ ਜਾਣਾ 5 ਕਿਲੋਮੀਟਰ, ਗਾੜੀ ਤੁਰ ਕੇ ਜਾਣਾ ਵਾ। ਆ ਸਿੰਘ ਨਾਲ ਵਜਨ ਬਲਾਸ ਕਰੋ ਤੁਸੀਂ ਚਲੋ।
ਸਮਾਨ ਹੀ ਆ ਜ਼ਰੂਰੀ ਬਸ।
ਚੜ੍ਹਦੀ ਕਲਾ, ਮਹਾਰਾਜ ਯਾਤਰਾ ਸਫਲੀ ਕਰਨ।
ਇੱਕ ਬਾਣਾ ਤੇ ਇੱਕ ਲੋਈ ਕੋਟੀ।
ਜੈਕਾਰਾ ਬੁਲਾਇਓ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਮਾਰਨਗੇ ਆ, ਐਂਟਰੀ ਮਾਰਨਗੇ।
ਆ ਵਾਹਿਗੁਰੂ ਕਾਰਡ ਆ ਤੇ ਇਹਨਾਂ ਦੇ ਅੰਦਰ ਗਾੜੀ ਜਾਣ ਦਿੰਦੇ ਆ। ਤੇ ਆ ਸਿੰਘ।
ਆਧਾਰ ਕਾਰਡ ਜ਼ਰੂਰ ਨਾਲ ਲੈ ਕੇ ਆਓ ਜਿੰਨੇ ਆਉਣਾ ਹੇਮਕੁੰਟ ਸਾਹਿਬ।
ਹਾਂਜੀ, ਵਾਹਿਗੁਰੂ ਜੀ। ਆ ਸਿੰਘ ਜਾ ਰਹੇ ਨੇ ਤੇ ਮੈਂ ਤੁਹਾਨੂੰ ਦੱਸੀ ਜਾਵਾਂ ਗਾੜੀ ਕੀ ਹਿਸਾਬ ਕਿਤਾਬ ਹੁੰਦਾ। ਤੇ ਆਂਦੇ ਠੰਡ ਬੜੀ ਆ ਤੇ ਗਰਮੀ ਪੂਰੀ ਫੁੱਲ,
ਹਾਂ, ਕਮਾਲਾ ਫੋਨ ਸਵਾਦ ਵੀ ਲਈ ਜਾਣਾ।
ਪੂਰੀ ਗਰਮੀ ਲੱਗਣ ਦੀ। ਆਂਦੇ ਠੰਡ ਬੜੀ ਆ ਤੇ ਗਰਮੀ ਮੁੜਕਾ ਆ ਚੁੱਕਾ ਏ।
ਸਰੀਰ ਗਰਮ ਹੋਇਆ ਨਾ ਤੁਰ ਕੇ।
ਆ ਸਿੰਘ ਸਾਂਦਰੇ ਤੋਂ ਆ, ਬਾਕੀ ਸਾਨੂੰ ਪਤਾ ਹੀ ਆ ਸਿੰਘਾਂ ਦਾ। ਗਾੜੀ ਤੁਹਾਨੂੰ ਜਾਣਕਾਰੀ ਦੇਈ ਜਾਵਾਂਗੇ।
ਸਿੰਘ ਢਿੱਡ ਫੂਕਣੀ ਛਕਣਗੇ ਨੇ,
ਕੀ ਕਹਿੰਦਾ?
ਢਿੱਡ ਫੂਕਣੀ ਛਕਣਗੇ ਸਿੰਘ। ਓਦਾਂ
ਸੋਹਣੀ ਜਿਹੀ ਸੂਰਤ ਵਾਲਿਆ, ਮਾਂ ਕਹਿ ਕੇ ਹਿਰਦਾ
ਠਾਰ ਜਾ।
ਨੈਟ ਨਹੀਂ ਚੱਲਦਾ, ਉਦਾਂ ਹੀ ਲਾ ਲਓ ਕੋਈ ਪ੍ਰਸੰਗ ਦੂਜਾ। ਮੋਬਾਈਲ ਤੇ, ਮੋਬਾਈਲ ਤੇ ਚੱਲੂ ਨਾ।
ਨਾ ਮਰ ਸਕੇ ਨਾ ਮਿਟ ਸਕੇ, ਤੱਤੜੀ ਦੇ ਕੈਸੇ ਪਾ ਗਿਆ। ਸੋਹਣੀ ਜਿਹੀ ਸੂਰਤ
ਵਾਲਿਆ।
ਦੇ ਨਾਲ ਦੇ।
ਗਾੜੀ ਖਲੋਨੇ ਅਸੀਂ, ਜੱਫੇ ਲਵਾਉਂਦੇ ਤੁਹਾਨੂੰ ਹੈਗੇ ਕੋਲ।
ਸੱਚ ਪਿੰਡ ਕਿੱਥੇ ਆਪਣੇ ਸਿੰਘ ਦੇ ਨਾਲ ਦੇ?
ਮਗਰ ਆਉਂਦੇ।
ਤਾਂ ਕਰਕੇ ਨਾ।
ਰਗੜਾ ਰੁਗੜਾ ਪਾਈਏ ਕਿਤੇ ਖਲੋ ਕੇ।
ਆ ਗਏ, ਆ ਗਏ, ਕੋਈ ਨਹੀਂ, ਆ ਗਏ ਤੁਹਾਡੇ ਕੋਲ। ਉੱਧਰ ਬਣਾ।
ਠੀਕ ਹੈ, ਠੀਕ ਹੈ, ਪਾਸ। ਰਗੜਾ ਪਾਈਏ, ਰਗੜਾ।
ਕੁੰਡੇ ਡੰਡੇ ਨਾਲ ਹੀ ਆ। ਰਗੜਾ ਲਾ ਕੇ ਛਕਾਂਗੇ।
ਆਪਣੇ ਨਿਹੰਗ ਸਿੰਘ ਜਾ ਰਹੇ ਗਾੜੀ, ਇਹ ਫੌਜਾਂ ਜਾ ਕੇ ਰਗੜਾ ਲਾਉਣਗੇ ਤਾਂ ਆਪਾਂ ਗਾੜੀ ਜਲ ਪਾਣੀ ਛਕਾਂਗੇ। ਇਹ ਰਗੜੇ ਲਾਉਣਗੇ, ਗੱਫਾ ਪਾਣੀ ਤਿਆਰ ਕਰਨ ਲੱਗੇ ਸਿੰਘ ਜਾ ਕੇ, ਦੋ ਸਿੰਘ ਘੱਲਦੇ ਆ ਸਰੋਤਰ ਸੁਨਹਿਰਾ ਨਾਲ ਉਹਨਾਂ ਦੇ, ਤਾਂ ਆਪਾਂ ਜਾ ਕੇ ਜਲ ਪਾਣੀ ਛਕਾਂਗੇ ਹੁਣ। ਤੇ ਗਾੜੀ ਤੁਹਾਨੂੰ ਇਦਾਂ ਹੀ ਦੱਸਦਾ ਰਵਾਂਗੇ।
ਜਦੋਂ ਤੇਰੇ
ਆਹ ਤੁਸੀਂ ਦੇਖ ਸਕਦੇ ਵਿਊ ਬਹੁਤ ਵਧੀਆ ਵਾ। ਆਹ ਪਹਾੜੀ ਪਾਣੀ ਵਿਖਾਓ ਇਹਨਾਂ ਨੂੰ।
ਤੇਰਾ ਖੁੱਪਰ ਉਤਾਰਿਆ, ਵੇਖ ਤੇਰਾ ਚਿਹਰਾ ਉੱਠ ਜ਼ਾਲਮਾਂ ਨੇ ਹਾਰਿਆ।
ਵਾਹ ਵਾਹ, ਕੀ ਬਾਤ ਹੈ! ਬੋਲੋ ਜੀ।
ਵਿਆਹ ਹੋ ਗਿਆ ਜੀ ਮੇਰਾ, ਵਿਆਹ ਨਾ ਹੁੰਦਾ ਮੈਂ ਤੇ ਜ਼ਹਿਰ ਹੋ ਜਾਂਦਾ।
ਤੇਰੀ
ਜਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਤੇਰੀਆਂ ਬਰਕਤਾਂ ਕਰਕੇ।
ਹਾਲੇ ਤੇ ਕਹਿੰਦੇ ਸੁੱਕੇ ਤੇ ਭੁੱਖੇ ਜੋ।
ਸੁੱਕੇ ਤੇ ਭੁੱਖੇ ਨਹੀਂ ਤਾਂ।
ਉੱਥੇ ਲੱਗਦਾ ਲਾਈ ਚੰਗੀ ਤਰ੍ਹਾਂ ਕਰੇ ਕਾਣਾ ਜਾਏ।
ਫੌਜਾਂ।
ਕਿਹੜੀ? ਚੰਗਾ ਪਾਣੀ ਆਉਂਦਾ ਰਹਿੰਦਾ ਵਾ ਤੇ। ਆਹ ਉਧਰ ਵਿਖਾਓ ਕਿੰਨਾ ਵੇਖੋ ਝਰਨਾ ਵਗ ਰਿਹਾ ਏ।
ਜਦੋਂ ਦੀ ਦੂਰ ਹੋਈ ਤੈਥੋਂ ਨਿਮਾਣੀ ਚੈਨ ਪਾਇਆ ਨੀ।
ਬਸ, ਬਸ, ਬਸ।
ਤੀ ਮਾਰ ਪੈਂਦੀ ਤੋਂ ਕੀ ਤੈਨੂੰ ਦਰਦ ਆਇਆ ਨੀ। ਜੁਦਾਈਆਂ ਉਣਤੀ ਜਿੰਦੜੀ। ਦਸਵੇਂ ਪਾਤਸ਼ਾਹ ਦੀ ਕਰੇ ਚੇਲਾ।
ਆਜੋ, ਆਜੋ।
ਦੱਸੋ ਕੁਛ ਪਾਤਸ਼ਾਹ।
ਬਹੁਤ ਗਰਮੀ ਆ ਜੀ, ਆਂਹਦੇ ਠੰਡ ਬੜੀ ਆ ਤੇ ਗਰਮੀ ਬੜੀ ਇੱਥੇ।
ਉਹ ਤੁਰਨ ਨਾਲ ਗਰਮ ਸਰੀਰ ਹੋਇਆ। ਤੁਰਨ ਨਾਲ ਗਰਮ ਸਰੀਰ ਹੋਇਆ ਵਾ। ਠੰਡ ਹੈਗੀ ਆ।
ਬੇਨਤੀ ਆ ਕਿ ਜਲ ਪਾਣੀ ਨਾਲ ਲੈ ਕੇ ਆਇਆ ਕਰੋ ਆਪਦਾ।
ਠੰਡ ਹੈਗੀ ਆ, ਤੁਰਨ ਨਾਲ ਸਰੀਰ ਗਰਮ ਹੋ ਜਾਂਦਾ ਵਾ। ਉੱਤੇ ਠੰਡ ਲੱਗਦੀ ਜੈਕਟ ਉੱਤੇ।
ਇੱਥੇ ਬਹੁਤ ਮਹਿੰਗਾਈ ਆ ਜੀ।
40 ਰੁਪਈਆਂ ਦੀ ਬੋਤਲ ਪਾਣੀ ਦੀ।
ਜੇ ਜਲ ਛਕਣਾ ਇੱਥੇ ਆ ਜਾਓ।
ਤੋਂ ਬਲਿਹਾਰ ਮੈਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ।
ਪੂਰਾ ਕਿੱਦਾਂ ਲੱਦਿਆ ਬੜਾ ਬੈਗ।
मालगाड़ी जा रही है। ਦੇਖੀ, ਦੇਖੀ, ਦੇਖੀ।
ਉਹ ਸਿਲੰਡਰ ਵੀ ਲੱਦਿਆ ਜੀ, ਦੋ, ਤਿੰਨ, ਚਾਰ।
उधर एक, उधर भी गया।
ਫੋਟੋਗ੍ਰਾਫਰ ਮਿਲਿਆ ਜੀ।
ये तीसरा है मेरा।
रहते कहाँ पे हो आप?
मैं कर्नाटक में।
कर्नाटक में।
हाँ, मैसूर।
हम जाते हैं ना।
अपना बीजापुर में भी एक गुरु जी का है।
बहुत आनंद आता है। कितना रास्ता?
आनंदपुर गए हो, आनंदपुर?
हाँ, 6 किलोमीटर।
आनंदपुर गए हो, आनंदपुर?
आनंदपुर नहीं गए।
वहाँ पर भी जाना है।
हाँ, मेरी मेरी।
ਇਹ ਫੋਟੋਗ੍ਰਾਫਰ ਸੀ ਜੀ। ਮੈਨੂੰ ਮਿਲਿਆ ਸੀ, ਆਂਹਦੇ ਬਾਬਾ ਜੀ ਫੋਟੋ ਖਿਚਾਉਣੀ ਤੁਹਾਡੇ ਨਾਲ। ਮੈਂ ਕਿਹਾ ਚਲੋ ਕੋਈ ਨਹੀਂ, ਖਿਚਾ ਲਓ।
ਸਾਡੇ ਆ ਜਾ ਘੋੜਾ ਗੁਲਬਾਗ ਮੋੜ ਕੇ ਲਿਆ ਦੇ। ਸਾਡੇ ਆ ਜਾ ਦਿਲ ਨਵਾਬ ਨੂੰ।
ਵਾਹਿਗੁਰੂ ਸਿੰਘ ਰੁਕੇ ਆ, ਗਰਮੀ ਵੀ ਲੱਗਦੀ ਆ ਤੇ ਮੁੜਕਾ ਆਉਂਦਾ ਆ ਤੇ ਉਤਰਾਂ ਠੰਡ ਹੀ ਆ। ਆਹ ਰੁੱਖ ਵੇਖੋ ਤੁਸੀਂ, ਆ ਪੂਰਾ ਧੁੰਦ ਆ ਤੇ ਪਈ ਆ ਤੇ ਉੱਤੇ ਆ ਲਾਗੇ ਨਹਿਰ ਲੰਘ ਰਹੀ ਆ ਆਪਣੀ। ਆਪਾਂ ਤੁਹਾਨੂੰ ਇਸ ਤਰ੍ਹਾਂ ਵਲੌਗ ਪਾ ਕੇ ਦਿਖਾਈ ਜਾਂਦੇ ਆ। ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਲਾਈਕ, ਸਬਸਕ੍ਰਾਈਬ, ਕਮੈਂਟ ਕਰਿਆ ਕਰੋ ਤੇ ਗਾੜੀ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤੇ ਦਰਸ਼ਨ ਕਰੋ, ਬਹੁਤ ਵਧੀਆ ਆਨੰਦ ਮਾਣੋ, ਦਰਸ਼ਨ ਦੀਦਾਰੇ ਕਰੋ ਸੰਗਤਾਂ ਦੇ।
ਰਾਮ।
ਆਹ ਸੰਗਤ ਆਪਣੇ ਨਾਲ ਆਈ ਆ ਜੀ। ਆਹ ਗਾੜੀ ਖੱਚਰਾਂ ਆ ਰਹੀਆਂ ਜੀ। ਇਹ ਖੱਚਰਾਂ ਦੇ ਬਾਹਰ ਖੜਦੇ ਤੇ ਲਿਆਉਂਦੇ ਵੀ ਆ। ਤੇ ਇਹ ਬਹੁਤ ਕਿਰਾਇਆ ਬਣਦਾ ਇਹਨਾਂ ਦਾ।
ਹਾਂ ਬਾਈ ਲੋਕ।
ਅੱਗੇ ਵੀ ਬਣਾਉਣੀ ਹੈ ਵੀਡੀਓ।
ਬਸ ਇਹੋ ਬਣਾਉਣੀ ਆ ਆਪਾਂ ਵੀਡੀਓ ਤੇ।
ਅੱਗੇ ਵੀ ਬਣਨੀ।
ਅੱਗੇ ਗਾੜੀ ਵੇਖੋ।
ਪਹਾੜ ਟੁੱਟਾ, ਅੱਗੇ ਪਹਾੜ ਟੁੱਟਾ।
ਪਹਾੜ ਟੁੱਟਾ, ਟੁੱਟਾ, ਟੁੱਟਾ ਜੀ।
ਇਹ ਨਵਾਂ ਰਾਹ ਬਣਿਆ ਹੇਮਕੁੰਟ ਸਾਹਿਬ ਜਾਣ ਨੂੰ।
ਹਾਂਜੀ। ਹਾਂਜੀ, ਵਾਹਿਗੁਰੂ ਜੀ, ਆਹ ਇੱਕ ਨਹਿਰ ਜਾ ਰਹੀ ਹੈ ਲਾਗੋਂ ਦੀ ਤੇ ਪਾਣੀ ਬਹੁਤ ਜ਼ੋਰਾਂ ਨਾਲ ਚੱਲ ਰਿਹਾ ਹੈ। ਆ ਉੱਤੋਂ ਪਾਣੀ ਆ ਰਿਹਾ ਹੈ। ਆ ਸਿੰਘ ਆਪਣੇ। ਖਿੱਚ ਗਈ ਫੋਟੋ। ਆ ਸਿੰਘ ਆਪਣੇ ਆ ਰਹੇ ਨੇ। ਤੁਸੀਂ ਵਲੌਗ ਦੇ ਨਾਲ ਜੁੜੇ ਰਿਹਾ ਕਰੋ ਸੰਗਤ ਜੀ, ਤੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਿਆ ਕਰੋ। ਆ ਜਥੇਦਾਰ ਜੀ ਆਪਣੇ, ਆਹ ਸਿੰਘ ਆਪਣੇ ਜਾਂਦੇ ਆ। ਤੇ ਆਹ ਪਹਾੜੀ ਆ ਜੀ।
ਇਹ ਨਵਾਂ ਰਾਹ ਬਣਿਆ ਵਾ।
ਇਹ ਨਵਾਂ ਪੁਲ ਬਣਿਆ ਜੀ ਤੇ ਆਪਾਂ ਆਹ ਉੱਤੇ ਚੜ੍ਹਨਾ ਜੀ। ਆਹ ਸੰਗਤ ਜਾਂਦੀ। ਤੁਹਾਨੂੰ ਇਦਾਂ ਦਿਖਾਈ ਜਾਵਾਂਗੇ, ਦਰਸ਼ਨ ਮੇਲੇ ਕਰਦੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਰਸਤਾ ਤੈਅ ਕਰਕੇ ਆਏ ਹਾਂ। ਮਹਾਰਾਜ ਬੜੀ ਕਿਰਪਾ ਕੀਤੀ ਪਰਮਾਤਮਾ ਨੇ, ਬਹੁਤ ਵਧੀਆ ਸਫ਼ਰ ਕੱਟ ਕੇ ਆਏ ਹਾਂ। ਮਹਾਰਾਜ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖੀ ਰੱਖਣ, ਆਪ ਜੀ ਦੀ ਯਾਤਰਾ ਸਫਲੀ ਕਰਨ, ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਆਪ ਜੀ ਨੂੰ ਇਸੇ ਤਰ੍ਹਾਂ ਕੱਲ੍ਹ ਤੋਂ ਫੇਰ ਬਲੌਗ ਅਗਾੜੀ ਬਣਾ ਕੇ ਪਾਵਾਂਗੇ ਅਸੀਂ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਖਾਓ ਸੰਗਤ।
ਬਾਰਿਸ਼ ਹੁੰਦੀ ਆ।
ਬਾਰਿਸ਼ ਬਹੁਤ ਪੈ ਰਹੀ ਆ ਤੇ ਹੁਣ ਸਵੇਰੇ ਚਾਲਾ ਪਾਵਾਂਗੇ ਇੱਥੋਂ ਸ੍ਰੀ ਹੇਮਕੁੰਟ ਸਾਹਿਬ ਨੂੰ। ਤੇ ਅਗਾੜੀ ਤੁਹਾਨੂੰ ਦੱਸੀ ਜਾਵਾਂਗੇ। ਤੇ ਤੁਸੀਂ ਲਾਈਕ, ਸਬਸਕ੍ਰਾਈਬ, ਕਮੈਂਟ ਕਰਿਆ ਕਰੋ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।